ਅੱਜ ਅਸੀਂ ਜ਼ਿਲ੍ਹਾ ਪਰਿਸ਼ਦ, ਬਲਾਕ ਸੰਮਤੀ ਦੀਆਂ ਜਿਹੜੀਆਂ ਇਲੈਕਸ਼ਨ ਹੋਣ ਜਾ ਰਹੀ ਆ, ਉਹਦੇ ਸਬੰਧ ਦੇ ਵਿੱਚ ਸਾਡੇ ਬਲਾਕ ਸੰਮਤੀ ਦੇ ਕੈਂਡੀਡੇਟ ਬੀਬੀ ਜਸਵੀਰ ਕੌਰ ਜੀ, ਉਹਨਾਂ ਦੇ ਹਲਕੇ ਦੇ ਵਿੱਚ ਅਸੀਂ ਆਏ ਆ। ਇਲਾਕੇ ਦੇ ਵਿੱਚ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ, ਕਿਉਂਕਿ ਕਈ ਲੋਕੀ ਕਈ ਵਾਰੀ ਕਹਿੰਦੇ ਸੀ ਕਿ ਜਿਹੜਾ ਪਿੰਡਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਆਧਾਰ ਨਹੀਂ। ਅੱਜ ਇਹ ਗੱਲ ਲੋਕਾਂ ਨੇ ਸਾਬਤ ਕਰ ਦਿੱਤੀ ਕਿ ਲੋਕ ਕਿੰਨਾ ਪਿਆਰ ਕਰਦੇ ਨੇ ਭਾਰਤੀ ਜਨਤਾ ਪਾਰਟੀ ਨੂੰ। ਅੱਜ ਮੈਂ ਵੇਖ ਰਿਹਾ ਕਿ ਲੋਕਾਂ ਦੀਆਂ ਲਾਈਨਾਂ ਲੱਗੀਆਂ ਸੀ। ਜਦੋਂ ਅਸੀਂ ਡੋਰ ਟੂ ਡੋਰ ਗਲੀ ਦੇ ਵਿੱਚ ਗਏ ਤੇ ਲੋਕਾਂ ਦਾ ਹਜੂਮ, ਲੋਕਾਂ ਦੇ ਅੰਦਰ ਚਾਅ ਵਾ ਕਿ ਅਸੀਂ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਕੈਂਡੀਡੇਟ ਨੇ ਇਹਨਾਂ ਨੂੰ, ਚਾਹੇ ਉਹ ਜ਼ਿਲ੍ਹਾ ਪਰਿਸ਼ਦ ਹੋਵੇ, ਚਾਹੇ ਬਲਾਕ ਸੰਮਤੀ ਹੋਵੇ, ਜ਼ਿਲ੍ਹਾ ਪਰਿਸ਼ਦ ਦੇ ਸਾਡੇ ਰਿੰਕੂ ਜੀ ਨੇ, ਬਲਾਕ ਸੰਮਤੀ ਦੇ ਬੀਬੀ ਜਸਵੀਰ ਕੌਰ ਜੀ ਨੇ, ਤੇ ਬਹੁਤ ਲੋਕਾਂ ਦਾ ਰਿਸਪੌਂਸ ਆ। ਮੈਨੂੰ ਉਮੀਦ ਆ ਕਿ ਜਿਹੜਾ 14 ਤਰੀਕ ਨੂੰ ਲੋਕਾਂ ਦਾ ਜਿਹੜਾ ਮਨ ਵਾ, ਕਿਉਂਕਿ ਲੋਕਾਂ ਨੇ ਦੇਖ ਲਿਆ ਪਿਛਲੇ ਸਮੇਂ ਦੇ ਵਿੱਚ ਭਾਵੇਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ, ਮੁੱਖ ਮੰਤਰੀ ਸ੍ਰੀ ਭਗਵੰਤ ਮਾਨ ਜੀ ਬਣੇ ਸੀਗੇ, ਲੇਕਿਨ ਲੋਕਾਂ ਦੀਆਂ ਆਸਾਂ ਤੇ ਉਮੀਦਾਂ ਤੇ ਉਹ ਖਰੇ ਨਹੀਂ ਉਤਰੇ। ਤੇ ਪੰਜਾਬ ਸਾਡਾ ਤਾਂ ਹੀ ਤਰੱਕੀ ਕਰ ਸਕਦਾ ਤੇ ਜੇ ਸਾਡੇ ਪੰਜਾਬ ਦੇ ਵਿੱਚ ਵੀ ਡਬਲ ਇੰਜਣ ਦੀ ਸਰਕਾਰ ਹੋਊਗੀ ਤਾਂ, ਕਿਉਂਕਿ ਜੇ ਸਾਡੇ ਨਾਲ ਦੇ ਗਵਾਂਢੀ ਜਿਹੜੀਆਂ ਸਟੇਟਾਂ ਨੇ ਉਹਨਾਂ ਦੀ ਗੱਲ ਕੀਤੀ ਜਾਵੇ, ਚਾਹੇ ਉਹ ਹਰਿਆਣਾ ਵਾ, ਚਾਹੇ ਯੂਪੀ ਆ, ਚਾਹੇ ਰਾਜਸਥਾਨ ਆ, ਇਹ ਸਾਰੀਆਂ ਸਟੇਟਾਂ ਦੇ ਨੇ ਬਹੁਤ ਸਾਰੀ ਤਰੱਕੀ ਕਰ ਲਈ ਆ, ਲੇਕਿਨ ਪੰਜਾਬ ਜਿਹੜਾ ਸਾਡਾ ਬਹੁਤ ਪਛੜਿਆ। ਅੱਜ ਤੁਸੀਂ ਗੱਲਾਂ ਅਖਬਾਰਾਂ ਦੇ ਰਾਹੀਂ ਦੇਖਿਆ ਕਿ 375,000 ਕਰੋੜ ਜਿਹੜਾ ਇਹਦੇ ਕਰਜ਼ਾ, ਜਿਹੜਾ ਕਰਜ਼ੇ ਦੀ ਪੰਡ ਵਾ, ਸਾਡੇ ਹਰ ਵਿਅਕਤੀ ਦੇ ਉੱਪਰ 1.25 ਲੱਖ ਲੱਖ ਰੁਪਈਆ ਜਿਹੜਾ ਕਰਜ਼ੇ ਦੀ ਪੰਡ ਵਾ, ਉਹ ਚੜ੍ਹੀ ਹੋਈ ਆ। ਤੇ ਪੰਜਾਬ ਤਾਂ ਹੀ ਤਰੱਕੀ ਕਰ ਸਕਦਾ ਜੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇ। ਤਾਂ ਮੈਨੂੰ ਉਮੀਦ ਆ ਕਿ ਜਿਹੜੀ 2027 ਦੇ ਵਿੱਚ ਪੰਜਾਬ ਦੇ ਵਿੱਚ ਲੋਕਾਂ ਨੇ ਜਿਹੜਾ ਫਤਵਾ ਦੇਣਾ, ਉਹਦੀ ਸ਼ੁਰੂਆਤ ਜਿਹੜੀ ਆ ਇਹ ਬਲਾਕ ਸੰਮਤੀ ਤੋਂ ਹੋਣੀ ਆ। ਜ਼ਿਲ੍ਹਾ ਪਰਿਸ਼ਦ, ਬਲਾਕ ਸੰਮਤੀ ਤੋਂ ਸਾਡੇ ਸਾਰੇ ਕੈਂਡੀਡੇਟ ਬਹੁਤ ਉਪਰਾਲਾ ਕਰ ਰਹੇ ਨੇ, ਬਹੁਤ ਵੱਡਾ ਲੋਕਾਂ ਦਾ ਪਿਆਰ ਮਿਲ ਰਿਹਾ। ਤੋ ਮੈਂ ਇਹੀ ਅਪੀਲ ਕਰੂੰਗਾ ਕਿ ਆਓ ਆਪਾਂ ਰਲ ਕੇ 14 ਤਰੀਕ ਦਿਨ ਐਤਵਾਰ ਨੂੰ ਭਾਰਤੀ ਜਨਤਾ ਪਾਰਟੀ ਦੇ ਜਿੱਥੇ ਜਿੱਥੇ ਵੀ ਸਾਡੇ ਕੈਂਡੀਡੇਟ ਨੇ, ਚਾਹੇ ਉਹ ਜ਼ਿਲ੍ਹਾ ਪਰਿਸ਼ਦ ਦਾ, ਚਾਹੇ ਬਲਾਕ ਸੰਮਤੀ ਦਾ, ਕਿਉਂਕਿ ਇਸ ਵਾਰੀ ਲੋਕਾਂ ਨੂੰ ਇਹ ਦੱਸਣਾ ਪਊਗਾ ਕਿ ਦੋ ਵੋਟਾਂ ਪੈਣੀਆਂ ਨੇ, ਇੱਕ ਵੋਟ ਪੈਣੀ ਹੈ ਜ਼ਿਲ੍ਹਾ ਪਰਿਸ਼ਦ ਦੀ ਪੈਣੀ ਆ ਤੇ ਇੱਕ ਪੈਣੀ ਆ ਬਲਾਕ ਸੰਮਤੀ ਦੀ। ਦੋਨੋਂ ਵੋਟਾਂ ਜਿਹੜੀਆਂ ਸਾਡੇ ਕਮਲ ਦਾ ਫੁੱਲ ਚੋਣ ਨਿਸ਼ਾਨ ਆ, ਉਹਦੇ ਤੇ ਤੁਸੀਂ ਮੋਹਰਾਂ ਲਾ ਕੇ ਸਾਡੇ ਕੈਂਡੀਡੇਟਾਂ ਨੂੰ ਕਾਮਯਾਬ। ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਪੰਜਾਬ ਦੀ ਤਰੱਕੀ ਦੇ ਵਿੱਚ ਅਸੀਂ ਭਰਪੂਰ ਵੱਧ ਤੋਂ ਵੱਧ ਯੋਗਦਾਨ ਜਿਹੜਾ ਵਾ ਕੇਂਦਰ ਵੱਲੋਂ ਹੋਏ ਚਾਹੇ ਸਟੇਟ ਵੱਲੋਂ ਹੋਵੇ, ਉਹਦਾ ਅਸੀਂ ਸਮਰਥਨ ਕਰਾਂਗੇ। ਅਸੀਂ ਪੂਰਨ ਵਿਸ਼ਵਾਸ ਨਾਲ ਕਹਿ ਸਕਦੇ ਹਾਂ ਕਿ ਮਾਨਯੋਗ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਬਹੁਤ ਪਿਆਰ ਤੇ ਸਨੇਹ ਹੈ ਪੰਜਾਬ ਦੇ ਨਾਲ, ਤੇ ਉਮੀਦ ਆ ਕਿ ਪੰਜਾਬ ਵੱਲੋਂ ਵੀ ਬਹੁਤ ਵੱਡਾ ਭਰਪੂਰ ਹੁੰਗਾਰਾ ਮਿਲੂਗਾ।
ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਸੀਂ ਗਿੱਲ ਪਿੰਡ ਦੇ ਵਿੱਚ ਆਏ ਹੋ?
ਸਾਡੇ ਬਲਾਕ ਸੰਮਤੀ ਗਿੱਲ ਦੇ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਬੀਬੀ ਜਸਵੀਰ ਕੌਰ ਜੀ, ਜਿਨ੍ਹਾਂ ਦੇ ਚੋਣ ਪ੍ਰਚਾਰ ਦੇ ਵਿੱਚ ਅੱਜ ਭਾਰਤੀ ਜਨਤਾ ਪਾਰਟੀ ਦੀ ਸਾਰੀ ਲੀਡਰਸ਼ਿਪ ਔਰ ਇਸ ਇਲਾਕੇ ਦੇ ਲੋਕਾਂ ਨੇ ਵਧੀਆ ਹੁੰਗਾਰਾ ਦਿੱਤਾ। 14 ਤਰੀਕ ਨੂੰ ਜਿਹੜੀ ਇਹ ਇਲੈਕਸ਼ਨ ਹੋਣ ਜਾ ਰਹੀ ਹੈ, ਮੈਨੂੰ ਲੱਗਦਾ ਸਿਰਫ ਇਸ ਹਲਕਾ ਗਿੱਲ 'ਚ ਨਹੀਂ, ਲੁਧਿਆਣੇ ਸ਼ਹਿਰ 'ਚ ਜਿੱਥੇ ਜਿੱਥੇ, ਲੁਧਿਆਣੇ ਦੇ ਹਲਕੇ 'ਚ ਜਿੱਥੇ ਜਿੱਥੇ ਇਹ ਵੋਟਾਂ ਪੈ ਰਹੀਆਂ ਨੇ ਜ਼ਿਲ੍ਹਾ ਪ੍ਰੀਸ਼ਦ ਦੀਆਂ, ਬਲਾਕ ਸੰਮਤੀ ਦੀਆਂ, ਉੱਥੇ ਉੱਥੇ ਭਾਰਤੀ ਜਨਤਾ ਪਾਰਟੀ ਆਪਣੀ ਜਿੱਤ ਦੇ ਝੰਡੇ ਗੱਡਣ ਜਾ ਰਹੀ ਹੈ। ਕਿਉਂਕਿ ਲੋਕ ਜਿਹੜੀ ਮੌਜੂਦਾ ਸਰਕਾਰ ਹੈ ਆਮ ਆਦਮੀ ਪਾਰਟੀ ਦੀਆਂ, ਇਹਨਾਂ ਦੀਆਂ ਨਾਦਰਸ਼ਾਹੀ ਨੀਤੀਆਂ ਤੋਂ ਲੋਕ ਇੰਨੇ ਕੁ ਪਰੇਸ਼ਾਨ ਹੋਏ ਆ। ਹੁਣ ਲੋਕਾਂ ਨੇ ਇਹ ਸੰਕਲਪ ਲੈ ਲਿਆ ਔਰ ਮੁੱਢ ਬੰਨ੍ਹ ਲਿਆ ਵੀ ਆਉਣ ਵਾਲੀ 2027 ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਪੰਜਾਬ 'ਚ ਸਰਕਾਰ ਬਣਨੀ ਹੈ ਔਰ ਉਸ ਸਰਕਾਰ ਨੂੰ ਕਾਇਮ ਕਰਨ ਲਈ ਲੋਕਾਂ ਨੇ ਬੀਬੀ ਜਸਵੀਰ ਕੌਰ ਜੀ ਵਰਗੇ ਜਿਹੜੇ ਕੈਂਡੀਡੇਟ ਨੇ, ਉਹਨਾਂ ਦਾ ਸਾਥ ਦੇ ਕੇ ਜਿਤਾਉਣ ਦਾ ਪ੍ਰਣ ਲਿਆ। ਅੱਜ ਇਲਾਕੇ ਦੇ ਵਿੱਚ ਆਏ ਆ, ਵੋਟਰ ਲਿਸਟਾਂ ਦੇ ਰਾਹੀਂ, ਵੋਟਰ ਪਰਚੀਆਂ ਦੇ ਰਾਹੀਂ ਲੋਕਾਂ ਦੇ ਨਾਲ ਜਨਸੰਪਰਕ ਕਰ ਰਹੇ ਆ ਔਰ ਜੋ ਲੋਕ ਹੁੰਗਾਰਾ ਦੇ ਰਹੇ ਆ, ਇਹ ਕੰਧ ਤੇ ਲਿਖਿਆ ਸੱਚ ਹੈ ਵੀ ਆਉਣ ਵਾਲਾ ਸਮਾਂ ਭਾਰਤੀ ਜਨਤਾ ਪਾਰਟੀ ਦਾ।